ਰਿਸ਼ਤੇ ਹੋਏ ਤਾਰ-ਤਾਰ, ਦਿਓਰ ਨੇ ਮਾਂ ਵਰਗੀ ਭਰਜਾਈ ਦੇ ਨਾਲ ਕੀਤਾ ਕੁਕਰਮ ਤੇ 2 ਮਹੀਨੇ ਭਰਜਾਈ ਦੇ ਨਾਲ ਦਿਓਰ ਕਰਦਾ ਰਿਹਾ ਦਰਿੰਦਗੀ। ਜੀ ਹਾਂ, ਦੱਸ ਦਈਏ ਅਜਿਹਾ ਹੀ ਇੱਕ ਮਾਮਲਾ ਗੁਰਦਾਸਪੁਰ ਦੇ ਭੈਣੀ ਮੀਆਂ ਖਾਂ ਦੇ ਨੇੜੇ ਇੱਕ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਔਰਤ ਦੇ ਨਾਲ ਉਸਦੇ ਹੀ ਦਿਓਰ ਨੇ ਕੁਕਰਮ ਕੀਤਾ ਹੈ ਤੇ ਉਸਦੀ ਮਰਜ਼ੀ ਤੋਂ ਬਿਨਾਂ ਹੀ ਉਸਦੇ ਨਾਲ ਸਰੀਰਕ ਸੰਬੰਧ ਬਣਾਏ ਨੇ ਤੇ 2 ਮਹੀਨੇ ਉਸ ਨੂੰ ਅਜਿਹੀ ਥਾਂ ਤੇ ਰੱਖਿਆ ਜਿਸ ਬਾਰੇ ਇਸ ਔਰਤ ਨੂੰ ਕੁਝ ਵੀ ਪਤਾ ਨਹੀਂ ਸੀ। ਜੀ ਹਾਂ, ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਇਸ ਔਰਤ ਨੇ ਦੱਸਿਆ ਹੈ ਕਿ ਇਸੇ ਹੀ ਸਾਲ ਦੀ 29 ਜੁਲਾਈ ਨੂੰ ਜਦੋਂ ਇਹ ਔਰਤ ਇਕੱਲੀ ਘਰ ਦੇ ਵਿੱਚ ਸੀ ਤਾਂ ਇਸ ਦਾ ਦਿਓਰ, ਜਿਸ ਦਾ ਨਾਮ ਗੋਪੀ ਦੱਸਿਆ ਜਾ ਰਿਹਾ ਹੈ, ਇਹ ਇਸ ਦੇ ਘਰ ਵਿੱਚ ਆਉਂਦਾ ਹੈ, ਇਸ ਨੂੰ ਡਰਾਉਂਦਾ ਧਮਕਾਉਂਦਾ ਹੈ, ਇੱਥੋਂ ਤੱਕ ਕਿ ਇਸ ਦੇ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈ। ਇੱਥੇ ਦੱਸ ਦਈਏ ਕਿ ਇਸ ਔਰਤ ਦੇ 3 ਬੱਚੇ ਨੇ ਜਿਹੜੇ ਕਿ ਅਜੇ ਛੋਟੇ ਨੇ ਤੇ ਪੜ੍ਹਦੇ ਨੇ। ਜਦੋਂ ਇਹ ਔਰਤ ਇਕੱਲੀ ਘਰ ਦੇ ਵਿੱਚ ਸੀ, ਇਸ ਦੇ ਦਿਓਰ ਨੇ ਆ ਕੇ ਇਸ ਨੂੰ ਡਰਾਇਆ ਧਮਕਾਇਆ ਤੇ ਇਸ ਨੂੰ ਜ਼ਬਰਦਸਤੀ ਰੇਲਵੇ ਸਟੇਸ਼ਨ ਲੈ ਗਿਆ, ਜਿਹੜਾ ਕਿ ਰੇਲਵੇ ਸਟੇਸ਼ਨ ਅੰਮ੍ਰਿਤਸਰ ਦਾ ਹੈ। ਤੇ ਇੱਥੇ ਇਸ ਗੋਪੀ ਨਾਂ ਦੇ ਦਿਓਰ ਦਾ ਇੱਕ ਦੋਸਤ ਜਿਸ ਦਾ ਨਾਮ ਨਾਨਕ ਸਿੰਘ ਦੱਸਿਆ ਜਾ ਰਿਹਾ, ਇਹ ਵੀ ਇੱਥੇ ਸ਼ਾਮਿਲ ਹੁੰਦਾ ਹੈ। ਫਿਰ ਇਹ ਦੋਨੋਂ ਰਲ ਕੇ ਇਸ ਔਰਤ ਨੂੰ ਹਰਿਆਣਾ ਦੇ ਹਿਸਾਰ ਵੱਲ ਲੈ ਜਾਂਦੇ ਨੇ ਟ੍ਰੇਨ ਦੇ ਰਾਹੀਂ ਤੇ ਉੱਥੇ ਜਾ ਕੇ ਇਸ ਨੂੰ ਇੱਕ ਝੌਂਪੜੀ ਦੇ ਵਿੱਚ ਰੱਖਦੇ ਨੇ। ਦੱਸ ਦਈਏ ਕਿ ਇਸ ਔਰਤ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਝੌਂਪੜੀ ਦੇ ਵਿੱਚ ਇਹ ਔਰਤ ਤਕਰੀਬਨ 2 ਮਹੀਨੇ ਰਹੀ। ਇਹ ਹਮੇਸ਼ਾ ਹੀ ਇਸ ਨੂੰ ਨਸ਼ੀਲਾ ਪਦਾਰਥ ਪਿਲਾਉਂਦੇ ਰਹਿੰਦੇ ਸਨ। ਜਦੋਂ ਹੀ ਇਸ ਨੂੰ ਹੋਸ਼ ਆਉਂਦੀ ਸੀ ਫਿਰ ਦੁਬਾਰਾ ਕੋਈ ਨਸ਼ੀਲਾ ਪਦਾਰਥ ਦੇ ਦਿੰਦੇ ਸਨ, ਜਿਸ ਨਾਲ ਇਹ ਬੇਹੋਸ਼ ਪਈ ਰਹਿੰਦੀ ਸੀ। ਤੇ 2 ਮਹੀਨੇ ਇੱਥੇ ਇਹ ਦੋਨੋਂ ਰਲ ਕੇ ਇਸ ਔਰਤ ਨੂੰ ਰੱਖਦੇ ਨੇ ਤੇ ਇਸ ਨਾਲ ਕੁਕਰਮ ਕਰਦੇ ਰਹਿੰਦੇ ਨੇ, ਇਸ ਦੀ ਮਰਜ਼ੀ ਤੋਂ ਬਿਨਾਂ ਸਰੀਰਕ ਸੰਬੰਧ ਬਣਾਉਂਦੇ ਰਹਿੰਦੇ ਨੇ। ਤੇ ਇੱਕ ਦਿਨ ਇਸ ਔਰਤ ਨੇ ਮੌਕਾ ਤਾੜਿਆ, ਜਦੋਂ ਇਹ ਦੋਨੋਂ ਜਣੇ ਆਪਣਾ ਕੋਈ ਸਮਾਨ ਲੈਣ ਲਈ ਇਸ ਝੌਂਪੜੀ ਤੋਂ ਬਾਹਰ ਗਏ ਹੋਏ ਸਨ ਤੇ ਇਸ ਔਰਤ ਨੇ ਆਪਣੇ ਆਪ ਨੂੰ ਛੁਡਾਇਆ ਤੇ ਉੱਥੋਂ ਭੱਜ ਨਿਕਲੀ ਤੇ ਆਪਣੀ ਭੈਣ ਦੇ ਘਰ ਪਹੁੰਚ ਗਈ। ਇੱਥੇ ਪਹੁੰਚ ਕੇ ਇਸ ਔਰਤ ਨੇ ਆਪਣੀ ਸਾਰੀ ਹੱਡਬੀਤੀ ਆਪਣੀ ਭੈਣ ਨੂੰ ਦੱਸੀ ਤੇ ਫਿਰ ਆ ਕੇ ਥਾਣੇ ਦੇ ਵਿੱਚ ਰਿਪੋਰਟ ਦਰਜ ਕਰਵਾਈ, ਜਿੱਥੇ ਥਾਣੇ ਦੇ ਮੁਖੀ ਅਮਨਦੀਪ ਕੌਰ ਨੇ ਇਹਨਾਂ ਦੀ ਸਾਰੀ ਗੱਲਬਾਤ ਇਸ ਔਰਤ ਦੀ ਸੁਣੀ ਤੇ ਮਾਮਲਾ ਦਰਜ ਕਰ ਲਿਆ ਤੇ ਇਹਨਾਂ ਦੋਨਾਂ ਮੁਲਜ਼ਮਾਂ ਤੇ 376 ਧਾਰਾ ਤੇ 506 ਧਾਰਾ ਦੇ ਅਧੀਨ ਇਹਨਾਂ ਤੇ ਮਾਮਲਾ ਦਰਜ ਕਰ ਲਿਆ ਤੇ ਅਗਲੇਰੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਹੁਣ ਕਰ ਰਹੀ ਹੈ। ਦੱਸਦੀ ਹੈ ਕਿ ਇਸ ਔਰਤ ਦੇ ਨਾਲ ਜਿਹੜਾ ਕੁਕਰਮ ਹੋਇਆ ਇਸ ਦੇ ਆਪਣੇ ਹੀ ਦਿਓਰ ਨੇ ਕੀਤਾ ਹੈ। ਇਸ ਦਿਓਰ ਨੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੱਤਾ ਹੈ ਤੇ ਅਜਿਹੀ ਦਰਿੰਦਗੀ ਦਿਖਾਈ ਹੈ ਜਿਹੜੀ ਕਿ ਕਿਸੇ ਦੇ ਨਾਲ ਵੀ ਨਾ ਹੋਵੇ। ਆਮ ਤੌਰ ਤੇ ਭਰਜਾਈਆਂ ਨੂੰ ਮਾਵਾਂ ਸਮਾਨ ਮੰਨਿਆ ਜਾਂਦਾ ਹੈ ਤੇ ਇਸ ਦਿਓਰ ਨੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੱਤਾ ਹੈ।